ਵਿਸ਼ਵ ਮਾਨਵ ਰੂਹਾਨੀ ਕੇਂਦਰ ਨਵਾਂਨਗਰ ਪੰਚਕੂਲਾ ਚੈਰੀਟੇਬਲ ਸੁਸਾਇਟੀ ਨੇ ਪੰਜਾਬ ਦੋ ਹਜ਼ਾਰ ਪੱਚੀ ਦੇ ਭਿਆਨਕ ਹੜ੍ਹਾਂ ਦੌਰਾਨ ਬੇਮਿਸਾਲ ਸੇਵਾ ਦਾ ਕਾਰਜ ਕੀਤਾ। ਸੰਤ ਬਲਜੀਤ ਸਿੰਘ ਜੀ ਦੀ ਪ੍ਰੇਰਣਾ ਅਤੇ ਪ੍ਰੇਰਕ ਆਦੇਸ਼ਾਂ ਅਧੀਨ ਵੀ ਐਮ ਆਰ ਕੇ ਦੇ ਸੇਵਾਦਾਰਾਂ ਨੇ ਸਾਰੇ ਪੰਜਾਬ ਦੇ ਹੜ੍ਹ ਪੀੜਤ ਇਲਾਕਿਆਂ, ਖਾਸ ਕਰ ਅਜਨਾਲਾ, ਰਾਮਦਾਸ, ਪਠਾਨਕੋਟ, ਫਿਰੋਜ਼ਪੁਰ ਅਤੇ ਕਪੂਰਥਲਾ ਵਿੱਚ ਚਿਕਿਤਸਾ ਕੈਂਪ ਲਗਾਏ। ਇਹ ਸੇਵਾ ਕਾਰਜ ਰਾਸ਼ਨ ਕਿੱਟਾਂ ਅਤੇ ਹਾਈਜੀਨਿਕ ਕਿੱਟਾਂ ਦੇ ਵੰਡ ਨਾਲ ਸ਼ੁਰੂ ਹੋਇਆ, ਜਿਸ ਤੋਂ ਬਾਅਦ ਸਥਾਈ ਮੈਡੀਕਲ ਕੈਂਪ ਬਣਾਏ ਗਏ, ਜਿੱਥੇ ਓ ਪੀ ਡੀ ਅਤੇ ਆਈ ਪੀ ਡੀ ਦੋਵੇਂ ਸਹੂਲਤਾਂ ਨਾਲ ਲੋਕਾਂ ਨੂੰ ਚਿਕਿਤਸਾ ਸਹਾਇਤਾ ਦਿੱਤੀ ਜਾ ਰਹੀ ਹੈ। ਪਠਾਨਕੋਟ ਮੈਡੀਕਲ ਕੈਂਪ ਵਿਸ਼ੇਸ਼ ਤੌਰ ਤੇ ਯੋਗ ਡਾਕਟਰਾਂ ਦੁਆਰਾ ਮੁਫਤ ਦਵਾਈਆਂ ਅਤੇ ਐਂਬੂਲੈਂਸ ਸਹੂਲਤਾਂ ਨਾਲ ਲੋਕਾਂ ਦੀ ਸੇਵਾ ਕਰ ਰਿਹਾ ਹੈ ਅਤੇ ਉਸ ਦੇ ਨਾਲ ਹੀ ਜਿੱਥੇ ਕੋਲੀਆਂ ਅੱਡੇ ਦੇ ਵਿੱਚ FREE ਮੈਡੀਕਲ ਕੈਂਪ ਲਗਾਏ ਜਾ ਰਹੇ ਹਨ ਅਤੇ ਉੱਥੇ ਹੀ ਉਹਨਾਂ ਵੱਲੋਂ FREE ਮੈਡੀਕਲ ਕੈਂਪ ਲਗਾਏ ਜਾ ਰਹੇ ਹਨ ਅਤੇ ਨਾਲ ਦੇ ਨਾਲ ਹੀ ਉਹਨਾਂ ਵੱਲੋਂ ਲੰਗਰ ਪਾਣੀ ਦੀ ਸੇਵਾ ਵੀ ਕੀਤੀ ਜਾ ਰਹੀ ਹੈ। ਆਓ ਸੁਣਦੇ ਹਾਂ ਕੀ ਹੈ ਲੋਕਾਂ ਦੀ ਜ਼ੁਬਾਨੀ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਹਾਂਜੀ ਡਾਕਟਰ ਸਾਹਿਬ, ਕੀ ਨਾਮ ਆਪਣਾ?
ਡਾਕਟਰ ਬਲਰਾਜ ਭਾਰਤੀ।
ਦੇਖਿਆ ਗਿਆ ਤੁਹਾਡੇ ਵੱਲੋਂ ਲਗਾਤਾਰ ਜਦੋਂ ਤੇ ਹਾੜ ਜਿਹੜੇ ਤੇ ਅ, ਮਾਰ ਪਈ ਹੈਗੀ ਆ, ਠੀਕ ਹੈ ਜੀ, ਉਸ ਤੋਂ ਬਾਅਦ ਤੁਹਾਡਾ ਕੈਂਪ ਲਗਾਤਾਰ ਦੇਖਿਆ ਗਿਆ, ਕੀ ਕਹਿਣਾ ਚਾਹੋਗੇ?
ਹਾਂਜੀ, ਦੇਖੋ, ਜਿੰਨੀ ਕੁ ਮਾਰ ਇਸ ਇਲਾਕੇ ਨੂੰ ਪਈ ਹੈ, ਜਿੰਨਾ ਕੁ ਹੜ੍ਹ ਆਇਆ ਹੈ, ਲੋਕਾਂ ਨੇ ਬਹੁਤ ਜ਼ਿਆਦਾ ਸਫਰ ਕੀਤਾ ਇਸ ਚੀਜ਼ ਨੂੰ। ਕੁਛ ਈਵਨ ਕਿ ਇਸ ਇਲਾਕੇ 'ਚ ਜਿੰਨੇ ਡਾਕਟਰ ਬੈਠੇ ਦੇ ਸੀ, ਉਹਨਾਂ ਦੇ ਵੀ ਕੁਛ ਕਲੀਨਿਕ ਜਿਹੜੇ ਨੇ ਉਹ ਵਿੱਚੇ ਬਹਿ ਨੇ ਅਤੇ ਮੈਡੀਕਲ ਫੈਸਿਲਿਟੀ ਜਿਹੜੀ ਬਹੁਤ ਘੱਟ ਸੀ। ਅਤੇ ਸਾਡੇ ਵੱਲੋਂ ਇੱਧਰ ਜਿਹੜੀ ਆਪਣੇ ਮਾਨਵ ਰੂਹਾਨੀ ਕੇਂਦਰ ਨੇ ਜਿਹੜਾ ਕੈਂਪ ਇੱਥੇ ਅਰੇਂਜ ਕੀਤਾ, ਇਹ ਲੋਕਾਂ ਲਈ ਬਹੁਤ ਹੀ ਵਧੀਆ ਜਿਹੜੀ ਫੈਸਿਲਿਟੀ ਦਿੱਤੀ ਹੈ, ਜਿਹੜਾ ਕਿ ਲਗਾਤਾਰ ਨੌ ਤਰੀਕ ਤੋਂ ਰੱਖ ਕੇ ਲੱਗ ਰਿਹਾ।
ਡਾਕਟਰ ਸਾਹਿਬ, ਦੇਖਿਆ ਹੀ ਹੈ ਵੀ ਕਿਸ ਤਰ੍ਹਾਂ ਦੇ ਮਰੀਜ਼ਾਂ ਦੇ ਵਿੱਚ ਜਿਹੜੀ ਆ ਤੁਹਾਨੂੰ ਅ, ਦੇਖਣ ਨੂੰ ਮਿਲ ਰਿਹਾ ਵੀ ਹਾਰਟ ਤੋਂ ਇਲਾਵਾ ਜੇ ਪਹਿਲਾਂ ਵੀ ਜੇ ਗੱਲ ਕਰੀਏ ਤੇ ਕਿਸ ਤਰ੍ਹਾਂ ਦੀਆਂ ਦਵਾਈਆਂ ਜਿਹੜੀਆਂ ਉਪਲਬਧ ਜਿਹੜੀਆਂ ਬਜਾ- ਕਰਵਾਈ ਜਾ ਰਹੀਆਂ?
ਦੇਖੋ, ਜਿਸ ਹਿਸਾਬ ਦੀਆਂ ਬਿਮਾਰੀਆਂ ਨੇ ਉਸੇ ਹਿਸਾਬ ਨਾਲ ਮੈਡੀਸਿਨ ਵੀ ਹੈ ਅਤੇ ਬਿਮਾਰੀਆਂ ਜਿੰਨੀਆਂ ਕੁ ਨੇ ਵੀ ਲੋਕੀ ਕੁਛ ਲੋਕੀ ਪਾਣੀ ਦੇ ਵਿੱਚ ਰਹੇ ਨੇ, ਉਹਦੇ ਕਾਰਨ ਜਿਹੜੇ ਹੱਥਾਂ ਪੈਰਾਂ 'ਤੇ ਖਾਰਸ਼ ਹੋ ਗਈ, ਐਲਰਜੀ ਜਿਹਨੂੰ ਕਹਿ ਦਿੰਦੇ ਆਪਾਂ, ਅਤੇ ਬਹੁਤ ਜ਼ਿਆਦਾ ਜਿਹੜੇ ਲੋਕੀ ਪੈਰ ਵੀ ਗਲੇ ਹੋਏ ਕਈਆਂ ਦੇ, ਕਈਆਂ ਨੂੰ ਸਰੀਰ 'ਤੇ ਖਾਰਸ਼ ਹੈ ਪਾਣੀ 'ਚ ਰਹਿਣ ਨਾਲ, ਕਈ ਗੰਦੇ ਪਾਣੀ 'ਚ ਵੀ ਰਹੇ ਨੇ, ਕਈ ਹੋਰ ਪਾਣੀ ਵੀ ਗੰਦਾ ਪੀਣਾ ਪਿਆ ਕਈਆਂ ਨੂੰ, ਜਿਹੜਾ ਕਿ ਬੋਰ ਬਹਿ ਗਏ ਨੇ ਕਈਆਂ ਦੇ। ਹੋਰ ਵੀ ਬੜਾ ਕੁਛ ਨੁਕਸਾਨ ਹੋਇਆ ਘਰਾਂ ਦਾ ਤੇ ਹੋਇਆ ਹੀ ਹੋਇਆ। ਕਈ ਵਿੱਚ ਇਹੋ ਜਿਹੇ ਇਲਾਕੇ ਨੇ ਜਿੱਥੇ ਪਾਣੀ ਵੀ ਪੀਣ ਨੂੰ ਨਹੀਂ ਸੀ, ਫਿਰ ਉਹਨਾਂ ਨੂੰ ਗੰਦਾ ਪਾਣੀ ਕਿਸੇ ਤਰ੍ਹਾਂ ਸਾਫ਼ ਕਰਕੇ ਬੋਇਲ ਕਰਕੇ ਪੀਣਾ ਪਿਆ, ਹੈ ਨਾ। ਅਤੇ ਗੱਲ ਇਹ ਹੈ ਵੀ ਉਸੇ ਹਿਸਾਬ ਦੇ ਜਿੱਦਾਂ ਕਿ ਟਾਈਫਾਇਡ ਜ਼ਿਆਦਾ ਇਸ ਵੇਲੇ, ਡੇਂਗੂ ਦਾ ਜ਼ੋਰ ਹੈ, ਮਲੇਰੀਆ ਵੀ ਜ਼ਿਆਦਾ, ਇਹ ਸਾਰੇ ਤਰ੍ਹਾਂ ਦੀਆਂ ਬਿਮਾਰੀਆਂ ਆ ਰਹੀਆਂ ਨੇ। ਜਿਹੜਾ ਤੇ ਅਸੀਂ ਇੱਥੇ ਹੈਂਡਲ ਕਰ ਸਕਦੇ ਹਾਂ ਉਹ ਅਸੀਂ ਸਾਰਾ ਕਰ ਰਹੇ ਹਾਂ, ਜਿਹੜਾ ਨਹੀਂ ਹੁੰਦਾ ਉਹਨੂੰ ਫਿਰ ਅੱਗੇ ਹੋਸਪਿਟਲ ਭੇਜ ਦਿੱਤਾ ਜਾਂਦਾ।
ਕਦੋਂ ਤੱਕ ਇਹ ਕੈਂਪ ਤੁਹਾਡਾ ਜਿਹੜਾ ਆ ਜਾਰੀ ਰਹੇਗਾ?
ਇਹ ਦੇਖੋ, ਜਦੋਂ ਤੱਕ ਲੋਕਾਂ ਦਾ ਸਾਥ ਰਹੇਗਾ, ਜਿੰਨੇ ਵੀ ਦਿਖਾਉਣ ਵਾਲੇ ਨੇ, ਜਿੰਨੇ ਕੁ ਦਿਖਾਣਗੇ, ਅਸੀਂ ਤੇ ਰਹਿਣਾ ਹੀ ਰਹਿਣਾ, ਅਸੀਂ ਉਦੋਂ ਤੱਕ ਚੱਲੀ ਜਾਣਾ। ਜਿੰਨਾ ਕਰਾਂਗੇ, ਜਿੰਨਾ ਹੋ ਸਕਦਾ ਉਨਾ ਕਰਾਂਗੇ।
ਕੀ ਮੈਸੇਜ ਹੈ ਕਹਿਣਾ ਚਾਹੁੰਦੇ ਹੋ?
ਮੈਸੇਜ ਇਹ ਹੈ ਕਿ ਦੇਖੋ, ਇਹਨਾਂ ਦਾ ਬਹੁਤ ਜ਼ਿਆਦਾ ਜਿਹੜੀ ਸੰਸਥਾ ਨੇ ਲਾਇਆ ਇਸ ਲਈ ਕੈਂਪ, ਇਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਵੀ ਲੈ ਵੀ ਇਹਨਾਂ ਨੇ ਇੱਕ ਤੇ ਮੈਨੂੰ ਕਹਿ ਕੇ ਵੀ ਆਓ ਜੀ ਤੇ ਦੇਖੋ, ਤੇ ਮੈਨੂੰ ਇਹ ਸੇਵਾ ਮਿਲੀ ਹੈ, ਤੇ ਮੈਂ ਇਹਨਾਂ ਦਾ ਬੜਾ ਸ਼ੁਕਰਗੁਜ਼ਾਰ ਹਾਂ ਕਿ ਠੀਕ ਹੈ, ਮੈਨੂੰ ਇਹ ਸੇਵਾ ਦਾ ਮੌਕਾ ਮਿਲਿਆ। ਬਾਕੀ ਇਹਨਾਂ ਨੇ ਆਪਣਾ ਟਾਈਮ ਕੱਢ ਕੇ ਕੀਮਤੀ, ਜਿੰਨਾ ਵੀ ਇੱਥੇ ਕਾਰਜਕਰਤਾ ਜਿੰਨੇ ਵੀ ਲੱਗੇ ਦੇ ਨੇ, ਇਹਨਾਂ ਨੇ ਬਹੁਤ ਜ਼ਿਆਦਾ ਆਪਣਾ, ਦੇਖੋ ਸਾਰਿਆਂ ਦੇ ਘਰ ਘਰ ਆਪਣਾ ਬਿਜ਼ੀ ਹੁੰਦਾ, ਹਰ ਸ਼ਡਿਊਲ ਬਿਜ਼ੀ ਹੈ, ਫਿਰ ਵੀ ਇਹਨਾਂ ਨੇ ਟਾਈਮ ਕੱਢ ਕੇ ਇੰਨੀ ਦੇਰ ਕੈਂਪ ਲਾਇਆ ਤੇ ਅੱਗੇ ਵੀ ਲਾ ਰਹੇ ਨੇ। ਤੇ ਇਹਨਾਂ ਦਾ ਤੇ ਬਹੁਤ ਹੀ ਵਧੀਆ ਇਹਨਾਂ ਬਾਰੇ ਸੋਚ ਹੈ ਤੇ ਵਿਚਾਰ ਆ। ਆਉਣ ਵਾਲੇ ਟਾਈਮ 'ਚ ਇਹਨਾਂ ਨੇ ਸਾਥ ਦੇਣਾ। ਤੇ ਕੁਛ ਜਿਹੜਾ ਲੋਕਾਂ 'ਚ ਜਿਹੜਾ ਅਸੀਂ ਜਿੰਨਾ ਵੀ ਦੇਖਿਆ, ਜਿੰਨੇ ਵੀ ਲੋਕਾਂ ਨੂੰ ਮਰੀਜ਼ਾਂ ਨੂੰ ਦੇਖਿਆ, ਉਹਨਾਂ ਵੱਲੋਂ ਬਹੁਤ ਵਧੀਆ ਰਿਸਪੌਂਸ ਹੈ ਕਿ ਉਹ ਕਹਿੰਦੇ ਨੇ ਕਿ ਅਸੀਂ ਠੀਕ ਹਾਂ। ਇਹ ਅੱਛਾ ਉਪਰਾਲਾ ਵੀ ਇਹਨਾਂ ਵੱਲੋਂ। ਹਾਂਜੀ।
ਮੈਡਮ, ਕੀ ਨਾਮ ਆਪਣਾ?
ਹਾਂਜੀ, ਮੇਰਾ ਨਾਮ ਸੰਦਲੀ ਸੱਭਰਵਾਲ ਹੈ।
ਅ, ਅ, ਕਿਸ ਅ, ਕਿਹੜੀ ਡਿਊਟੀ ਤੁਹਾਡੀ ਅ, ਤੁਸੀਂ ਨਿਭਾ ਰਹੇ ਹੋ ਇਸ ਸਮੇਂ?
ਹਾਂਜੀ, ਇਹ ਨਾ ਸਾਡੀ ਸੰਸਥਾ ਹੈ ਵਿਸ਼ਵ ਮਾਨਵ ਰੂਹਾਨੀ ਕੇਂਦਰ, ਜੋ ਕਿ ਹਰਿਆਣਾ ਤੋਂ ਹੈ, ਪੰਚਕੂਲਾ ਇਹਦੀ ਸਟੇਟ ਹੈ ਅਤੇ ਨਵਾਂ ਨਗਰ ਤੋਂ ਆਏ ਹੋਏ ਹੈ। ਅਤੇ ਇੱਥੇ ਕੀ ਹੈ ਕਿ ਜਦੋਂ ਹੁਣ ਹੜ੍ਹ ਆਈ ਹੈ ਪੰਜਾਬ ਵਿੱਚ, ਅਤੇ ਇੱਥੇ ਬਾੜ ਲਈ FREE ਮੈਡੀਕਲ ਕੈਂਪ ਲਗਾਇਆ ਗਿਆ ਹੈ। ਲੋਕਾਂ ਦੀ ਮਤਲਬ ਸਹਾਇਤਾ ਕੀਤੀ ਜਾਵੇ। ਕੋਈ ਕਈ ਲੋਕ ਜਿਹੜੇ ਬਿਮਾਰ ਹੋਏ ਕਰਦੇ ਹੈ ਜਾਂ ਕੋਈ ਵੀ ਖਾਰਸ਼ ਵਗੈਰਾ ਜਾਂ ਪਾਣੀ ਦੀ ਕ ਪ੍ਰੋਬਲਮ ਕਰਕੇ ਅਤੇ ਕੈਂਪ ਲਗਾਇਆ ਗਿਆ ਹੈ। ਇਸ ਤੋਂ ਇਲਾਵਾ ਹੋਰ ਵੀ ਪਿੰਡਾਂ ਪਿੰਡਾਂ ਜਾ ਕੇ ਰਾਸ਼ਨ ਵੰਡਿਆ ਗਿਆ ਅਤੇ ਹੋਰ ਸਪਰੇਅ ਪੰਪ ਉਹ ਵੀ ਦਿੱਤੇ ਗਏ ਹੈ।
ਤੁਹਾਡੇ ਵੱਲੋਂ ਪ- ਜਿਹੜੀ ਦਵਾਈ ਦਿੱਤੀ ਜਾ ਰਹੀ ਹੈ, ਉਹਨਾਂ ਨੂੰ ਸਮਝਾਇਆ ਵੀ ਜਾ ਰਿਹਾ ਵੀ ਕਿਸ ਤਰ੍ਹਾਂ ਇਸ ਜ- ਦਵਾਈ ਦਾ ਜਿਹੜਾ ਆ ਅ, ਕਰਨਾ ਹੈ ਤੁਸੀਂ ਉਪਯੋਗ?
ਹਾਂਜੀ ਹਾਂਜੀ ਉਹ ਵੀ ਸਮਝਾਇਆ ਜਾ ਰਿਹਾ, ਕਿਉਂਕਿ ਜਿਹੜੇ ਸਾਡੇ ਡਾਕਟਰ ਆਏ ਗਏ ਹੈ ਤਾਂ ਉਹਨਾਂ ਦੀ ਪਹਿਲਾਂ ਕੀ ਹੈ ਕਿ ਪਹਿਲਾਂ ਸਲਿੱਪ ਕੱਟੀ ਜਾਂਦੀ ਹੈ। ਉਹ ਤੋਂ ਇਲਾਵਾ ਫਿਰ ਡਾਕਟਰ ਸਾਹਿਬ ਕੋਲ ਆਉਂਦੇ ਆ, ਜੋ ਵੀ ਉਹਨਾਂ ਦੀ ਪ੍ਰੋਬਲਮ ਹੈ ਉਹ ਡਾਕਟਰ ਸਾਹਿਬ ਨੂੰ ਦੱਸਦੇ ਆ, ਫਿਰ ਉਹਦੇ ਇਲਾਵਾ ਫਿਰ ਉਹ ਦਵਾਈਆਂ ਲਗਾ ਲੈਂਦੇ ਆ। ਅਤੇ ਇੱਥੇ ਕਈ ਜਿਹੜੇ ਲੋਕ ਜਿਹੜੇ ਆਏ ਆ, ਜਿਹੜੇ ਕਹਿੰਦੇ ਆ ਕਿ ਹਾਂ ਸਾਨੂੰ ਬਹੁਤ ਜ਼ਿਆਦਾ ਫਰਕ ਪਿਆ। ਕਈਆਂ ਦੀ ਸਾਲਾਂ ਸਾਲਾਂ ਦੀ ਪ੍ਰੋਬਲਮ ਹੈ, ਉਹ ਵੀ ਇੱਥੋਂ ਜਾ ਕੇ ਹਟੀਆਂ, ਉਹਨਾਂ ਨੇ ਦੱਸਿਆ ਕਿ ਨਹੀਂ, ਬਹੁਤ ਵਧੀਆ ਤਰੀਕੇ ਨਾਲ ਮਤਲਬ ਕਿ ਸਾਨੂੰ ਅਸਰ ਮਤਲਬ ਕਿ ਮਹਿਸੂਸ ਹੋਇਆ ਉਸ ਚੀਜ਼ ਦਾ।
ਇਸ ਦਾ ਕੋਈ ਟਾਈਮ ਟੇਬਲ ਤੁਹਾਡਾ ਕੋਈ?
ਹਾਂਜੀ, ਇਹਦਾ ਟਾਈਮ ਟੇਬਲ ਇਹ ਹੈ ਕਿ ਸਵੇਰੇ ਦਸ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਹੈ ਸ਼ਾਮ ਦੇ।
ਕਿਸੇ ਤਰ੍ਹਾਂ ਦਾ ਵੀ ਮਰੀਜ਼ ਤੁਹਾਡੇ ਕੋਲ ਪਹੁੰਚ ਸਕਦਾ?
ਹਾਂਜੀ, ਅਗਰ ਜੇ ਕੋਈ ਪ੍ਰੋਬਲਮ ਜ਼ਿਆਦਾ ਵਧੇਦੀ ਹੈ, ਉਹ ਫਿਰ ਅਸੀਂ ਉਹਨਾਂ ਨੂੰ ਸਲਾਹ ਦਿੰਦੇ ਹਾਂ ਕਿ ਤੁਸੀਂ ਹਸਪਤਾਲ ਚੱਲ ਜਾਓ, ਬਾਹਰ ਸਿਵਲ ਹੋਸਪਿਟਲ।
ਤੁਹਾਡੇ ਤੁਹਾਡੇ ਨਾਲ ਕੋਈ ਅਟੈਚਮੈਂਟ, ਕੋਈ ਹਸਪੀਟਲ ਵਗੈਰਾ ਕੁਛ ਤੁਹਾਡੇ?
ਬਾਕੀ ਜੀ, ਸਾਡੇ ਨਾਲ ਤਾਂ ਫਿਲਹਾਲ ਕੋਈ ਨਹੀਂ ਹੈ। ਇਹ ਸਾਡੀ ਇੱਕ ਸੰਸਥਾ ਹੈ ਜਿਹੜੀ ਆਪਾਂ ਬਾਹਰੋਂ ਆਏ ਹਾਂ, ਕਿ ਹਰਿਆਣਾ ਤੋਂ ਆਏ, ਨਵਾਂ ਨਗਰ ਤੋਂ। ਉਹ ਸੰਸਥਾ ਹੈ ਕਿ ਸਾਨੂੰ ਪਿੱਛੋਂ ਹੀ ਔਡਰ ਬਾਬਾ ਜੀ ਨੇ ਦਿੱਤਾ ਸੀ ਕਿ ਇੱਥੇ ਆ ਕੇ ਅਤੇ FREE ਮੈਡੀਕਲ ਕੈਂਪ ਲਗਾਉਣਾ ਹੈ।
ਬੱਚਿਆਂ ਨੂੰ ਲੈ ਕੇ ਵੀ ਤੁਹਾਡੇ ਕੋਲ ਕੋਈ ਦਵਾਈਆਂ ਵਗੈਰਾ?
ਹਾਂਜੀ ਹਾਂਜੀ ਛੋਟੇ ਬੱਚਿਆਂ ਨੂੰ ਲੈ ਕੇ ਵੀ ਦਵਾਈਆਂ ਵਗੈਰਾ ਹੈਗੀਆਂ।
ਤੇ ਕਿਸ ਤਰ੍ਹਾਂ ਦਾ ਜਿਹੜਾ ਰਿਸਪੌਂਸ ਪਬਲਿਕ ਦਾ ਮਿਲ ਰਿਹਾ? ਪਬਲਿਕ ਕਿੰਨੀ ਕੁ ਜਿਹੜੀ ਆ ਮਾਨਤਾ ਦੇ ਰਹੀ ਹੈ ਤੁਹਾਨੂੰ?
ਪਬਲਿਕ ਨੇ ਤਾਂ ਬਹੁਤ ਵਧੀਆ ਰਿਸਪੋਂਸ ਦਿੱਤਾ। ਉਹਨਾਂ ਨੇ ਦੱਸਿਆ ਕਿ ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਕਿ ਉਹਨਾਂ ਨੇ ਪਹਿਲਾਂ ਵੀ ਦੱਸਿਆ ਕਿ ਬਹੁਤ ਵਧੀਆ ਤਰੀਕੇ ਨਾਲ ਕਿ ਕਈ ਜਿਹੜੇ ਆ, ਜਿਹੜੇ ਕਹਿੰਦੇ ਕਿ ਛੇ ਛੇ ਮਹੀਨੇ ਪੁਰਾਣੀ ਜਾਂ ਸਾਲ ਪੁਰਾਣੀ ਜਿਹੜੀ ਸਾਡੀ ਉਹ ਹੈ ਬਿਮਾਰੀਆਂ, ਉਹ ਠੀਕ ਹੋ ਰਹੀਆਂ।
ਕਿੰਨੇ ਤੱਕ ਜਿਹੜਾ ਹੁਣ ਤੁਹਾਡਾ ਕੈਂਪ ਜਿਹੜਾ ਲਗਾਤਾਰ ਰਹੇਗਾ ਕਿ ਚਾਹੇ ਮਤਲਬ ਕੋਈ ਸਮਾਂ ਰਹੇਗਾ ਇਸ ਦਾ?
ਹਾਲੇ ਇਸ ਬਾਰੇ ਕੋਈ ਸਮਾਚਾਰ ਨਹੀਂ ਦਿੱਤਾ ਗਿਆ। ਪਿੱਛੋਂ ਜਦੋਂ ਵੀ ਪਿੱਛੋਂ ਔਡਰ ਆ ਜਾਏਗਾ ਤਾਂ ਉਦੋਂ ਫਿਰ ਇਹਦੀ ਸਮਾਪਤੀ ਕਰ ਦਿੱਤੀ ਜਾਵੇਗੀ। ਫਿਲਹਾਲ ਦੇ ਲਈ ਇਹ ਚੱਲਦਾ ਹੀ ਰਹਿਣਾ ਹੈ।
ਜੇ ਕਿਸੇ ਨੂੰ ਘਰ ਜਾਣ ਦੀ ਮਤਲਬ ਤੁਹਾਨੂੰ ਬੁਲਾਇਆ ਜਾਏ ਘਰ ਤੱਕ, ਉਸ ਤੋਂ ਪਹੁੰਚ ਕੀਤੀ ਜਾ ਰਹੀ ਹੈ ਤੁਹਾਡੀ?
ਫਿਲਹਾਲ ਫਿਲਹਾਲ ਇਸ ਦੇ ਲਈ ਕੁਝ ਸੋਚਿਆ ਜਾਏਗਾ ਜਾਂ ਕੁਝ ਕੀਤਾ ਨਹੀਂ ਜਾ ਰਿਹਾ। ਫਿਲਹਾਲ ਆਪਾਂ ਕੈਂਪ ਲਗਾਇਆ ਹੈ ਇੱਥੇ ਡਿਸਟ੍ਰਿਕਟ ਪਠਾਨ ਪਠਾਨਕੋਟ ਪਿੰਡ ਕੋਲੀਆਂ ਵਿੱਚ ਲਗਾਇਆ ਗਿਆ। ਇੱਥੇ ਕੋਈ ਵੀ ਆ ਸਕਦਾ ਸਵੇਰੇ ਦਸ ਵਜੇ ਤੋਂ ਲੈ ਕੇ ਪੰਜ ਵਜੇ ਤੱਕ।
ਜਿਸ ਤਰ੍ਹਾਂ ਕਿ ਕੋਈ ਮਰੀਜ਼ ਐਸਾ ਹੁੰਦਾ ਵੀ ਜਿਹੜਾ ਘਰੋਂ ਨਹੀਂ ਚੱਲ ਕੇ ਆ ਸਕਦਾ, ਤੁਹਾਡੇ ਤੱਕ ਜਿਹੜੀ ਉਹਨਾਂ ਦੀ ਮਤਲਬ ਤੁਹਾਨੂੰ ਮੈਸੇਜ ਦਿੱਤਾ ਗਿਆ ਵੀ ਘਰ ਸਾਡੇ ਵੀ ਆ ਸਕਦੇ ਹੋ, ਤੁਸੀਂ ਅ, ਅ, ਜਾ ਰਹੇ ਹੋ ਘਰਾਂ ਦੇ ਵਿੱਚ ਵੀ ਚਾਹੇ ਨਹੀਂ ਜਾ ਰਹੇ ਹੋ?
ਨਹੀਂ ਨਹੀਂ, ਫਿਲਹਾਲ ਉਸ ਚੀਜ਼ ਲਈ ਆਪਾਂ ਨਹੀਂ ਕਰ ਰਹੇ। ਹਾਂਜੀ।
ਕੀ ਮੈਸੇਜ ਹੈਗਾ ਜਨਤਾ ਨੂੰ ਤੁਹਾਡਾ?
ਮੈਸੇਜ ਆਹੀ ਹੈ ਕਿ ਫਿਲਹਾਲ ਜਿਹੜਾ ਬਾੜ ਆਈ ਹੈ ਅਤੇ ਉਹਦੇ 'ਤੇ ਜੋ ਜਿੰਨੀ ਵੀ ਸਾਡੀ ਹੈਲਪ ਹੋ ਸਕੇਗੀ ਆਪਾਂ ਕਰਾਂਗੇ, ਜਿੰਨਾ ਹੋ ਸਕੇ, ਕਿਉਂਕਿ ਪਿੱਛੋਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਰਾਸ਼ਨ ਵੀ ਵੰਡਿਆ ਗਿਆ, ਸਪ ਫਰੀ ਸਪਰੇਅ ਪੰਪਾਂ ਵੀ ਕੀਤੀ ਗਈਆਂ। ਅੱਗੇ ਮੈਡੀਕਲ ਕੈਂਪ ਇੱਥੇ ਤਾਂ ਲਗਾਇਆ ਗਿਆ ਕੋਲੀਆਂ, ਇਸ ਤੋਂ ਇਲਾਵਾ ਲਾਗੇ ਸਾਗੇ ਛੋਟੇ ਛੋਟੇ ਪਿੰਡ ਜਿਵੇਂ ਕਿ ਮਾਖਨਪੁਰ, ਮੰਜੀਰੀ, ਅਖਵਾੜਾ, ਮਕੋੜਾ, ਹੋਰ ਵੀ ਕਈ ਇਹ ਇਹੋ ਜਿਹੇ ਡਿਸਟ੍ਰਿਕਟ ਹੈ ਜਿਵੇਂ ਅਜਨਾਲਾ ਆਦਿ, ਉੱਥੇ ਵੀ ਇਹ ਲਗਾਇਆ ਗਿਆ ਹੈ ਕੈਂਪ।
ਠੀਕ ਹੈ।
ਹਾਂਜੀ।
ਕਿੱਥੋਂ ਆਏ ਹੋ ਤੁਸੀਂ?
ਚਗਰਾਲ ਤੋਂ ਆਏ ਜੀ।
ਅ, ਇੱਥੇ ਕੋਲੀਆਂ ਵਿੱਚ ਪਹੁੰਚੇ ਹੋ ਤੁਸੀਂ?
ਹਾਂਜੀ।
ਅ, ਕਿਹੜੀ ਦਵਾਈ ਤੁਹਾਡੇ ਕੋਲ ਲਈ ਜਾ ਰਹੀ ਹੈ ਤੇ ਤੁਸੀਂ ਕਿਸ ਬਿਮਾਰੀ ਦੇ ਨਾਲ ਜੂਝ ਰਹੇ ਹੋ ਤੇ ਕੀ ਜਿਹੜੇ ਮਤਲਬ ਦਵਾਈ ਲੈਣ ਆਏ ਹੋ?
ਅੱਖਾਂ ਦੱਸਣਾ ਜੀ।
ਅੱਛਾ, ਤੇ ਕਿਸ ਤਰ੍ਹਾਂ ਦਾ ਮਤਲਬ ਇੱਥੇ ਲੋਕ ਆ ਰਹੇ ਨੇ, ਦਵਾਈ ਕਿਸ ਤਰ੍ਹਾਂ ਦੀ ਮਿਲ ਰਹੀ ਹੈ?
ਹਾਂ। ਅੱਖਾਂ ਵਾਸਤੇ ਮਿਲ ਰਹੀ ਹੈ।
ਅੱਛਾ।
ਤੇ ਬਾਅਦ ਚ ਫਿਰ ਪ੍ਰਸ਼ਨ।
ਪ੍ਰਸ਼ਨ।
ਹਾਂਜੀ।
ਦਵਾਈ ਵਧੀਆ ਮਿਲ ਰਹੀ ਹੈ?
ਹਾਂਜੀ।
ਹਾਂਜੀ ਮੈਡਮ, ਕੀ ਨਾਮ ਆਪਣਾ?
ਕਿਰਨ ਕੁਮਾਰੀ।
ਅ, ਕਿੱਥੋਂ ਆਏ ਹੋ ਤੁਸੀਂ?
ਨਰੋਟ ਜੈਮਲ ਸਿੰਘ ਤੋਂ।
ਅ, ਦਵਾਈ ਲੈਣ ਆਏ ਹੋ?
ਜੀ।
ਅ, ਕਿਸ ਚੀਜ਼ ਦੀ ਦਵਾਈ ਲੈ ਰਹੇ ਹੋ?
ਮੈਂ ਮੈਨੂੰ ਵਾਇਰਲ ਫੀਵਰ ਆ ਰਿਹਾ ਸੀ, ਉਸੇ ਦਵਾਈ ਲਈ ਮੈਂ ਕਾਫੀ ਇੱਥੋਂ ਹੀ ਠੀਕ ਹੋਈ, ਇੱਥੋਂ ਹੀ ਖਾਧੀ ਮੈਂ ਦਵਾਈ।
ਪਹਿਲੇ ਕਿੰਨੇ ਵਾਰੀ ਤੁਸੀਂ ਇੱਥੇ ਪਹੁੰਚ?
ਮੈਂ ਤਿੰਨ ਵਾਰ, ਤੀਜੀ ਵਾਰ ਆਈ ਹਾਂ।
ਵਧੀਆ ਦਵਾਈ ਮਿਲ ਰਹੀ ਹੈ?
ਜੀ ਬਿਲਕੁਲ, ਰਜਿਸਟ੍ਰੇਸ਼ਨ ਅਲੱਗ ਹੋ ਰਹੀ, ਡਾਕਟਰ ਚੈੱਕ ਕਰੇ, ਮੈਡੀਸਨ ਅਲੱਗ ਮਿਲ ਰਹੀ, ਸਾਫ ਸਫਾਈ ਹਰ ਚੀਜ਼ ਦਾ ਬੜਾ ਵਧੀਆ ਹੈ, ਦਵਾਈ ਵੀ ਬੜੀ ਅੱਛੀ ਹੈ।
ਮੈਂ ਦੇਖਿਆ ਗਿਆ ਇਹਨਾਂ ਵੱਲੋਂ ਅ, ਅ, ਦਵਾਈ ਤੋਂ ਇਲਾਵਾ ਦੂਸਰੀ ਸੇਵਾ ਜਿਸ ਤਰ੍ਹਾਂ ਚਾਹ ਪਾਣੀ ਦੇ ਵਗੈਰਾ ਹੋਰ ਵੀ ਸੇਵਾ ਹੈ ਨਾ ਉਹ ਕੀਤੀ ਜਾ ਰਹੀ?
ਬਹੁਤ ਵਧੀਆ। ਹਾਂਜੀ, ਜਿਹੜਾ ਆਏਗਾ ਉਹਨੂੰ ਪਾਣੀ ਵੀ ਮਿਲੇਗਾ, ਚਾਹ ਵੀ ਮਿਲੇਗੀ, ਖਾਣਾ ਵੀ ਮਿਲੇਗਾ, ਕਿਸੇ ਚੀਜ਼ ਦੀ ਕੋਈ ਉਹ ਨਹੀਂ ਹੈ, ਬੜਾ ਹੀ ਵਧੀਆ ਹੈ।
ਕੋਈ ਕਮੀ ਨਹੀਂ।
ਹਾਂਜੀ।
ਕੀ ਕੀ ਜਨਤਾ ਨੂੰ ਮੈਸੇਜ ਦਿਓਗੇ ਵੀ ਇੱਥੇ ਦਵਾਈ ਦੀ ਜਿਹੜੀ ਅ, ਪਹੁੰਚ ਕਰਨੀ ਚਾਹੀਦੀ ਹੈ ਇਹਨਾਂ ਤੱਕ?
ਜੀ ਬਿਲਕੁਲ ਕਰਨੀ ਚਾਹੀਦੀ ਹੈ।
ਵਧੀਆ ਦਵਾਈ ਮਿਲ ਰਹੀ ਹੈ?
ਜੀ ਹਾਂਜੀ।
ਤੇ ਤੁਸੀਂ ਕਿੰਨੀ ਹੱਦ ਤੱਕ ਠੀਕ ਹੋ ਚੁੱਕੇ ਹੋ?
ਮੈਂ ਬਿਲਕੁਲ ਹੀ ਹੁਣ ਹੰਡਰਡ ਪਰਸੈਂਟ ਠੀਕ ਹਾਂ।
ਅ, ਮਤਲਬ ਹੁਣ ਡਾਕਟਰ
ਮਤਲਬ ਮੈਂ ਕੋਈ ਟੈਸਟ ਨਹੀਂ ਕਰਵਾਇਆ ਬਾਹਰੋਂ, ਸਭ ਕੁਛ ਇੱਥੋਂ ਹੀ ਲਿਆ ਹੈ, ਮੈਡੀਸਨ ਵੀ ਇੱਥੋਂ ਹੀ ਖਾਧੀ ਹੈ, ਬਿਲਕੁਲ ਠੀਕ ਹੋ ਗਈ ਮੈਂ।
ਅੱਜ ਤੁਸੀਂ ਡਾਕਟਰ ਕੋਲੋਂ ਛੁੱਟੀ ਲੈਣ ਆਏ ਹੋ, ਇਜਾਜ਼ਤ ਲੈਣ ਆਏ ਹੋ?
ਜੀ ਜੀ ਹਾਂਜੀ।
ਠੀਕ ਹੈ।
ਜੀ।